ਸਤਿ ਸ੍ਰੀ ਅਕਾਲ ਬਾਈ ਜੀ ਸਾਰਿਆਂ ਨੂੰ। ਜੇ ਕਿਸੇ ਭਰਾ ਨੇ ਆ ਗੱਡਾ ਲੈਣਾ ਹੋਵੇ ਤਾਂ ਬਾਈ ਕੋਲੇ ਭਰਾ ਮੇਰੇ ਵਿਕਾਊ ਆ। ਬਹੁਤ ਸੋਹਣਾ ਗੱਡਾ ਦੇਖੋ, ਚਾਰ ਚੁਫੇਰੇ ਪਿੱਤਲ ਹੀ ਪਿੱਤਲ ਲੱਗਿਆ। ਜਿਉਂ-ਜਿਉਂ ਇਹਨੂੰ ਸਾਫ਼ ਕਰੀ ਜਾਵੋਗੇ, ਜਿਉਂ-ਜਿਉਂ ਸੋਨੇ ਵਾਂਗੂ ਚਮਕੀ ਜਾਊਗਾ ਭਰਾ ਮੇਰੋ। ਦੇਖੋ ਟੱਲੀਆਂ ਟੁੱਲੀਆਂ, ਘੈਂਟ ਗੱਲਬਾਤ ਆ ਯਾਰ। ਤੇ ਇਹ ਗੱਡੇ ਆਮ ਪਿੰਡਾਂ ਦੇ ਵਿੱਚ ਤਾਂ ਮੈਨੂੰ ਤਾਂ ਲੱਗਦਾ ਬਿਰਲੇ ਹੀ ਰਹਿ ਗਏ, ਕਿਸੇ ਕਿਸੇ ਪਿੰਡ ਦੇ ਵਿੱਚ ਹੀ ਆ ਭਰਾ ਮੇਰੋ। ਤੇ ਬਾਈ ਨੇ ਸੇਲ ਕਰਨਾ, 65,000 ਡਿਮਾਂਡ ਆ, ਬਾਕੀ ਮੌਕੇ ਤੇ ਮਾਣ ਤਾਣ ਹੋ ਜੂਗਾ। ਤੇ ਬਹੁਤ ਹੀ ਸੋਹਣਾ ਗੱਡਾ। ਤੇ ਪਿੰਡਾਂ ਦੇ ਵਿੱਚ ਤਾਂ ਇਹ ਮੰਨ ਕੇ ਚਲੋ ਵੱਡੇ ਪਿੰਡਾਂ ਦੇ ਵਿੱਚ ਭਾਵੇਂ ਹੋਵੇ ਇੱਕ ਅੱਧਾ, ਤੇ ਨਹੀਂ ਤਾਂ ਇਹ ਭਰਾ ਮੇਰੋ ਬਿਰਲੇ ਹੀ ਰਹਿ ਗਏ। ਜੇ ਕਿਸੇ ਭਰਾ ਨੇ ਫਿਲਮਾਂ ਫੁਲਮਾਂ ਸ਼ੂਟਿੰਗ ਕਰਨ ਵਾਸਤੇ ਕਿਸੇ ਨੂੰ ਗੱਡਾ ਚਾਹੀਦਾ ਹੋਵੇ ਤੇ ਇਹ ਗੱਡਾ ਤੁਸੀਂ ਖਰੀਦ ਸਕਦੇ ਹੋ। ਬਾਈ ਦਾ ਸਕਰੀਨ ਤੇ ਨੰਬਰ ਚੱਲੀ ਜਾਂਦਾ। 65,000 ਬਾਈ ਦੀ ਡਿਮਾਂਡ ਆ, ਬਾਕੀ ਮੌਕੇ ਤੇ ਮਾਣ ਤਾਣ ਹੋ ਜੂਗਾ। ਸਾਰਾ ਗੱਡਾ ਭਰਾ ਮੇਰੋ ਜਮਾਂ ਨਾ ਸੋਨੇ ਵਾਂਗੂ ਮੜ੍ਹਿਆ ਹੀ ਪਿਆ, ਪਿੱਤਲ ਹੀ ਪਿੱਤਲ ਲੱਗਿਆ, ਪਿੱਤਲ ਹੀ ਪਿੱਤਲ ਲੱਗਿਆ ਸਾਰੇ ਗੱਡੇ ਤੇ। ਤੇ ਤੁਸੀਂ ਗੱਡੇ ਨੂੰ ਧਿਆਨ ਨਾਲ ਦੇਖੋ, ਟਾਇਰਾਂ ਤੇ ਵੀ ਪਿੱਤਲ ਲੱਗਿਆ ਭਰਾ ਮੇਰੋ, ਟਾਇਰਾਂ ਤੇ ਵੀ ਪਿੱਤਲ ਲੱਗਿਆ ਹੋਇਆ। ਪਹਿਲਾਂ ਤਾਂ ਇਹ ਗੱਡੇ ਆਮ ਹੀ ਮਿਲ ਜਾਂਦੇ ਸੀ ਪਿੰਡਾਂ 'ਚ, ਪਰ ਹੁਣ ਭਰਾ ਮੇਰੋ ਇਹ ਟਾਵੇਂ ਹੀ ਰਹਿ ਗਏ। ਜੇ ਕਿਸੇ ਭਰਾ ਨੇ ਲੈਣਾ ਹੋਵੇ ਤੇ ਬਾਈ ਦਾ ਸਕਰੀਨ ਤੇ ਨੰਬਰ ਚੱਲੀ ਜਾਂਦਾ ਤੇ ਬਾਈ ਨੂੰ ਫੋਨ ਲਾ ਲਿਓ। ਬਹੁਤ ਹੀ ਘੈਂਟ ਗੱਡਾ ਯਾਰ। ਬਾਕੀ ਵੀਰ ਬਣ ਕੇ ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਆ ਕਰੋ। ਤੇ ਦੇਖੋ ਯਾਰ, ਤੁਹਾਡੇ ਵਾਸਤੇ ਨਵੀਆਂ ਨਵੀਆਂ ਵੀਡੀਓ ਲੈ ਕੇ ਆਉਂਦੇ ਰਹਿੰਦੇ ਆ। ਤੇ ਪਹਿਲਾਂ ਗੱਡਾ ਦੇਖੋ ਸਾਰੇ ਯਾਰ, ਕਿਤੇ ਥਾਂ ਨਹੀਂ ਰਹੀ ਵੀ ਪਿੱਤਲ ਨਾ ਲੱਗਿਆ ਹੋਵੇ। ਵੀਡੀਓ ਚੰਗੀ ਲੱਗੀ, ਸ਼ੇਅਰ ਕਰ ਦਿਓ, ਕਮੈਂਟ ਕਰਕੇ ਜ਼ਰੂਰ ਦੱਸਿਓ ਵੀਡੀਓ ਕਿੱਦਾਂ ਦੀ ਲੱਗੀ।